ਸਰਕਾਰੀ ਸਕੂਲ ਦੀ ਮੁੱਖ ਅਧਿਆਪਕਾ ਅਤੇ ਅਧਿਆਪਕਾਂ ਦੇ ਝਗੜੇ ਦੀ ਜਾਂਚ ਸ਼ੁਰੂ - ਜ਼ਿਲ੍ਹਾ ਸਿੱਖਿਆ ਅਫ਼ਸਰ। ਬਰਨਾਲਾ ਦੇ ਕਸਬਾ ਭਦੌੜ ਦੇ ਸਰਕਾਰੀ ਸਕੂਲ ਦੀ ਮੁੱਖ ਅਧਿਆਪਕਾ ਅਤੇ ਅਧਿਆਪਕਾਂ ਦਾ ਝਗੜਾ ਇਸ ਕਦਰ ਵੱਧ ਗਿਆ ਕਿ ਸਕੂਲ ਵਿੱਚ ਪੁਲਿਸ ਮੰਗਵਾਉਣੀ ਪਈ। ਦਰਅਸਲ ਸਕੂਲ ਦੇ ਕੁਝ ਅਧਿਆਪਕਾਂ ਨੇ ਮੁੱਖ ਅਧਿਆਪਕਾ ਉੱਪਰ ਚੰਗਾ ਵਿਵਹਾਰ ਨਾ ਕਰਨ ਦੇ ਦੋਸ਼ ਲਗਾਉਂਦੇ ਹੋਏ ਸਕੂਲ ਦੇ ਵਿਦਿਆਰਥੀਆਂ ਤੋਂ ਮੁੱਖ ਅਧਿਆਪਕਾ ਖਿਲਾਫ ਨਾਅਰੇਬਾਜ਼ੀ ਕਰਵਾ ਦਿੱਤੀ। ਇਸ ਦਾ ਪਤਾ ਜਦੋਂ ਵਿਦਿਆਰਥੀਆਂ ਦੇ ਮਾਤਾ-ਪਿਤਾ ਨੂੰ ਲੱਗਾ ਤਾਂ ਉਹ ਸਕੂਲ ਪਹੁੰਚੇ। ਇਸ ਮੌਕੇ ਵਿਦਿਆਰਥੀਆਂ ਦੇ ਮਾਤਾ-ਪਿਤਾ ਨੇ ਕਿਹਾ ਕਿ ਉਹਨਾਂ ਦੇ ਬੱਚਿਆਂ ਨੂੰ ਮੋਹਰਾ ਬਣਾ ਕੇ ਸਕੂਲ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ ਹੈ ਤੇ ਕੁਝ ਅਧਿਆਪਕ ਇਸ ਨਾਲ ਆਪਣਾ ਉੱਲੂ ਸਿੱਧਾ ਕਰ ਰਹੇ ਹਨ।
ਬੱਚੇ ਬਾਹਰ ਸੜਕ ਤੇ ਜਾ ਰਹੇ ਸੀਗੇ। ਸਾਨੂੰ ਵੀ ਐਵੇਂ ਸੀਗਾ ਵੀ ਸ਼ਾਇਦ ਹੋ ਸਕਦਾ ਵੀ ਪ੍ਰਿੰਸੀਪਲ ਵੀ ਮਤਲਬ ਇਹਦੇ ਵਿੱਚ ਇਨਵੋਲਵ ਹੋਵੇ, ਪ੍ਰਿੰਸੀਪਲ ਦੀ ਗਲਤੀ ਹੋਵੇ। ਪਰ ਬਾਈ ਜੀ, ਜਦੋਂ ਅਸੀਂ ਸਕੂਲ ਦੇ ਵਿੱਚ ਆ ਕੇ ਦੇਖਿਆ ਤਾਂ ਸਿਸਟਮ ਕੀ ਹੈ, ਇੱਥੇ ਰਾਜਨੀਤਿਕ ਮਾਹੌਲ ਬਣਿਆ ਹੋਇਆ, ਰਾਜਨੀਤੀ ਵਿੱਚ ਰਾਜਨੀਤੀ ਵਾਲੇ ਬੰਦੇ ਆ ਜਿਹੜੇ ਬੱਚਿਆਂ ਦੇ ਮੋਢੇ ਤੇ ਰੱਖ ਕੇ ਚਲਾ ਰਹੇ ਆ, ਠੀਕ ਹੈ ਨਾ? ਈਵਨ ਕਿ ਬੱਚਿਆਂ ਨੂੰ ਵੀ ਨਹੀਂ ਪਤਾ ਵੀ ਗੱਲ ਕੀ ਆ। ਅਸੀਂ ਵੀ ਬਾਈ ਜੀ ਸਟੂਡੈਂਟ ਰਹੇ ਆ, ਇੱਥੇ ਹੀ ਪੜ੍ਹ ਕੇ ਗਏ ਆ, ਅਸੀਂ ਵੀ ਗਰਮ ਪਾਣੀ ਪੀਤਾ, ਪਰ ਉਹ ਕਾਰਨ ਕੀ ਹੈ, ਕੁਝ ਇਹੋ ਜਿਹੇ ਬੰਦੇ ਨੇ ਜਿਹੜੇ ਸਾਰੇ ਸਕੂਲ ਦਾ ਮਾਹੌਲ ਖਰਾਬ ਕਰ ਰਹੇ ਨੇ। ਬਾਈ ਜੀ, ਪ੍ਰਿੰਸੀਪਲ ਦੀ ਇਹਦੇ ਵਿੱਚ ਕੋਈ ਵੀ ਉਹ ਗਲਤੀ ਨਹੀਂ। ਪ੍ਰਿੰਸੀਪਲ ਮੈਡਮ ਨੂੰ ਖੁਦ ਮਿਲ ਕੇ ਆਏ ਆ, ਉਹ ਕਹਿ ਰਿਹਾ ਵੀ ਜੇ ਮੇਰੇ 'ਚ ਕੋਈ ਕਮੀ ਆ, ਬੱਚਿਆਂ ਦੇ ਪੇਰੈਂਟਸ ਆਉਣ, ਪਿੰਡ ਦੀ ਮੋਹਤਬਾਰ ਜਿਹੜੀ ਕਮੇਟੀ ਉਹ ਮੇਰੇ ਸਾਹਮਣੇ ਬੈਠੇ, ਮੈਂ ਉਹਨਾਂ ਦੀ ਦੇਣਦਾਰ ਆ, ਜਿਹੜੀ ਉਹ ਗੱਲ ਕਹਿਣਗੇ ਮੈਂ ਮੰਨੂਗੀ। ਮੈਂ ਅਨਨੋਨ ਪਰਸਨ ਨੇ, ਮੈਂ ਉਹਨਾਂ ਨੂੰ ਨਹੀਂ ਜਾਣਦਾ ਸਰ। ਐਕਚੁਅਲੀ ਸਕੂਲ ਦੇ ਵਿੱਚੋਂ ਨਹੀਂ, ਸਕੂਲ ਦੇ ਟੀਚਰ ਨੇ ਸਰ। ਜਿਵੇਂ ਆਪਾਂ ਕਹਿ ਦਿੰਦੇ ਵੀ ਆਪਦੀ ਥੋੜੀ ਉਹ ਹਵਾ ਬਣਾਉਣ ਦੇ ਲਈ ਬੱਚਿਆਂ ਦੇ ਮੋਢੇ ਤੇ ਰੱਖ ਕੇ ਚਲਾ ਰਹੇ ਨੇ, ਇਹ ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਪ੍ਰਿੰਸੀਪਲ ਨੂੰ ਮਿਲ ਕੇ ਆਏ ਆ, ਡੀਓ ਸਾਹਿਬ ਨੇ ਜੋ ਬੰਦੇ ਭੇਜੇ ਉਹਨਾਂ ਨਾਲ ਵੀ ਗੱਲ ਕੀਤੀ ਹੈ ਵੀ ਜਿਹੜੇ ਇੱਕ ਦੋ ਬੰਦੇ, ਜਿੰਨਾ ਟਾਈਮ ਬਾਈ ਜੀ ਇਹ ਮਾਹੌਲ ਬੱਚਿਆਂ ਦੇ ਤਾਂ ਰਹੂਗਾ, ਇਹ ਹੱਲ ਮਸਲਾ ਕੋਈ ਹੱਲ ਨਹੀਂ ਹੋਣਾ। ਇਹ ਕਾਂ ਵਾਲੀ ਪੰਚਾਇਤ ਬਣੀ ਪਈ ਆ ਜੀ। ਬੱਚਿਆਂ ਦਾ ਨੁਕਸਾਨ ਹੋ ਰਿਹਾ ਜੀ ਤੇ ਲੋਕਾਂ ਦਾ ਨੁਕਸਾਨ ਹੋਇਆ।
ਪੂਰੇ ਪੈਂਦਾ, ਦੇਖੋ ਜੀ, ਇੱਧਰ ਕੈਮਰਾ ਕਰਕੇ ਦੇਖੋ ਜੀ ਤੁਸੀਂ।
ਗਰੀਬ ਪਰਿਵਾਰ ਦੇ ਬੱਚੇ ਨੇ ਜਿਹੜੇ ਇੱਥੇ ਪੜ੍ਹ ਰਹੇ ਨੇ ਜੀ, ਕਿਉਂਕਿ ਅਮੀਰਾਂ ਦੇ ਤਾਂ ਇੱਥੇ ਪੜ੍ਹਦੇ ਹੀ ਨਹੀਂ ਜੀ। ਨੁਕਸਾਨ ਕਿਹਨਾਂ ਦਾ ਹੋ ਰਿਹਾ? ਗਰੀਬਾਂ ਦਾ ਹੋ ਰਿਹਾ ਜੀ, ਇਹਨਾਂ ਬੱਚਿਆਂ ਦਾ ਹੋ ਰਿਹਾ। ਇਹਨਾਂ ਨੂੰ ਕੁਛ ਨਹੀਂ ਪਤਾ, ਇਹਨਾਂ ਨੂੰ ਜਿਵੇਂ ਪਾਠ ਪੜ੍ਹਾਇਆ ਜਾਂਦਾ ਹੈ ਉਵੇਂ ਹੀ ਬੋਲ ਰਹੇ।
ਹਾਂਜੀ, ਮੇਰਾ ਲੜਕਾ ਪੜ੍ਹਦਾ ਜੀ, ਪਲੱਸ 2 ਦੇ ਵਿੱਚ ਹੈ। ਉਹ ਕਈ ਵਾਰੀ ਦੱਸਦਾ ਘਰੇ ਜਾ ਕੇ ਵੀ ਉੱਥੇ ਨਾ ਕਲਾਸਾਂ ਦੇ ਵਿੱਚ ਅਸੀਂ ਜਾ ਕੇ ਬਹਿ ਜਾਂਦੇ ਹਾਂ ਤੇ ਟੀਚਰ ਕੋਈ ਹੁੰਦਾ ਨਹੀਂ। ਇੱਕ ਮੈਡਮ ਹੈ ਜਿਹੜੀ ਇਹਨਾਂ ਦੀ ਇੰਚਾਰਜ ਹੈ, ਉਹ ਤਾਂ ਕਲਾਸ ਲਾਉਂਦੀ ਹੈ। ਉਦੋਂ ਬਾਅਦ ਜਦੋਂ ਖਾਲੀ ਉਹਦਾ ਪੀਰੀਅਡ ਜਾਂਦਾ, ਖਾਲੀ ਕਲਾਸਾਂ ਹੁੰਦੀਆਂ ਹਾਂ, ਬੱਚੇ ਰੌਲਾ ਪਾਈ ਜਾਂਦੇ, ਕਰੀ ਜਾਂਦੇ। ਮੈਂ ਘਰੇ ਆ ਜਾ, ਮੈਨੂੰ ਉਹ ਕਹਿੰਦਾ। ਮੈਂ ਕਿਹਾ ਕੀ ਗੱਲ, ਘਰੇ ਕਾਹਤੋਂ ਆਏਗਾ ਤੂੰ? ਤੂੰ ਸਕੂਲ 'ਚ ਪੜ੍ਹਦਾ ਨਹੀਂ, 12ਵੀਂ ਦੀ ਪੜ੍ਹਾਈ ਹੈਗੀ ਤੇਰੀ। ਕਹਿੰਦਾ ਜੀ ਉੱਥੇ ਟੀਚਰ ਕਲਾਸਾਂ ਤਾਂ ਲਾਉਂਦੇ ਨਹੀਂ। ਮੈਂ ਕਿਹਾ ਫਿਰ ਕੀ ਕਾਰਨ ਕੀ ਹੈ? ਕਹਿੰਦਾ ਮੈਡਮ ਕਹਿੰਦੀ ਹੈ ਪਰ ਉਹ ਵਿੱਚ ਆਉਂਦੇ ਨਹੀਂ, ਬਸ ਮੈਡਮ ਖਿੱਚਦੀ ਹੈ ਥੋੜੀ। ਮੈਡਮ ਸੁਭਾਅ ਦੀ ਅੜਬ ਹੈ, ਬਹੁਤ ਅੜਬ ਹੈ। ਹਾਂਜੀ, ਮੈਡਮ ਪ੍ਰਿੰਸੀਪਲ ਹੈ ਜਿਹੜੀ, ਉਹ ਕਹਿੰਦੇ ਵੀ ਅੜਬ ਬੋਲਦੀ ਹੈ, ਪਰ ਉਹਨਾਂ ਦਾ ਆਪਸ ਵਿੱਚ ਪਿਆ ਵਾ ਫਾਟਕ ਆਪਸ ਵਿੱਚ ਹੀ ਹੈ, ਪਰ ਸਾਡਾ ਨੁਕਸਾਨ ਹੁੰਦਾ ਪੜ੍ਹਾਈ ਦਾ। ਬੱਚਿਆਂ ਨੂੰ ਇਹਨਾਂ ਦੇ ਵਿੱਚੋਂ ਅੱਧੇ ਮਾਸਟਰਾਂ ਦਾ ਕਿਹਾ ਹੋਇਆ ਵੀ ਤੁਸੀਂ ਥੋੜਾ ਜਿਹਾ ਐਂ ਕਰਕੇ ਐਂ ਕਰੋ, ਫਿਰ ਆਪਾਂ ਅਦਲ ਬਦਲ ਕਰ ਲਾਂਗੇ, ਵੀ ਮੈਡਮ ਚਲੀ ਜਾਊਗੀ ਫਿਰ ਅਸੀਂ ਅੱਗੇ ਆ ਜਾਂਗੇ। ਹਾਂ, ਹੈਗਾ ਹੱਥ ਇਹਦੇ ਵਿੱਚ, ਇਹ ਕੋਈ ਇਹੋ ਜਿਹੀ ਗੱਲ ਨਹੀਂ। ਧਰਨੇ ਸਟਾਫ ਲਵਾ ਰਿਹਾ ਇਹਨਾਂ ਦਾ, ਸਟਾਫ ਦੇ ਵਿੱਚੋਂ ਇਹਨਾਂ ਦੇ ਵਿੱਚੋਂ ਧਰਨੇ ਲਵਾ ਰਿਹਾ। ਇਹ ਨਹੀਂ ਹੋਣਾ ਖੁੱਲ ਕੇ ਮੂਹਰੇ ਕੋਈ ਆਉਂਦਾ ਨਹੀਂ ਵੀ ਮੈਂ ਕਹਿੰਦਾ, ਪਰ ਹੈ ਸਟਾਫ ਦੀ ਵਜ੍ਹਾ ਇਹ।
ਇਹੀ ਸਾਨੂੰ ਪਤਾ ਵੀ ਜਦੋਂ ਆਪਸ ਵਿੱਚ ਮਾਸਟਰ ਲੜਦੇ ਘੁਲਦੇ, ਜਿਹੜੀ ਕਿ ਮਾਸਟਰਾਂ ਦੀ ਆਪਦੀ ਦਿੱਕਤ ਆਪਦੀ ਬਹਿ ਕੇ ਕੱਢਣ, ਬੱਚਿਆਂ ਚੋਂ ਕਿਉਂ ਉਹ ਕਰਦੇ ਆ। ਮੂਹਰੇ ਫੇਰ ਛੁੱਟੀਆਂ ਆ ਗਈਆਂ, ਫੇਰ ਬੱਚੇ ਉਹ ਕੀ ਪੜਨਗੇ ਸਾਡੇ?
ਇਸ ਸੰਬੰਧੀ ਜਦੋਂ ਅਧਿਆਪਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵਿਦਿਆਰਥੀਆਂ ਦੇ ਮਾਤਾ-ਪਿਤਾ ਵੱਲੋਂ ਲਗਾਏ ਜਾ ਰਹੇ ਦੋਸ਼ਾਂ ਨੂੰ ਨਕਾਰਦੇ ਹੋਏ ਸਕੂਲ ਦੀ ਮੁੱਖ ਅਧਿਆਪਕਾ ਉੱਪਰ ਉਹਨਾਂ ਨਾਲ ਗਲਤ ਵਿਵਹਾਰ ਕਰਨ ਦੇ ਦੋਸ਼ ਲਗਾਏ।
ਬੱਚੇ ਉਹ ਕਿਸੇ ਦੇ ਜਣੀ ਐਂ ਕਹ ਲਓ ਵੀ ਜੇ ਤਾਂ ਉਹਨਾਂ ਦਾ ਕੋਈ ਲੀਡਰ ਹੋਵੇ ਉਹਨਾਂ 'ਚ, ਫਿਰ ਤਾਂ ਉਹਨਾਂ ਨੂੰ ਕੰਟਰੋਲ ਕਰੇ। ਉਹ ਲੀਡਰ ਨਹੀਂ, ਉਹ ਆਪ ਮੁਹਾਰੇ ਸੀਗੇ। ਦੇਖੋ, ਇਹ ਤਾਂ ਇਹ ਹੁੰਦਾ ਕਿ ਬੱਚਿਆਂ ਦੇ ਨਾ ਹਰਮਨ ਪਿਆਰਾ ਬਾਕੀ ਸਟਾਫ ਸਾਰਾ ਹੀ ਹੈ, ਸਾਰਾ ਸਟਾਫ ਹਰਮਨ ਪਿਆਰਾ ਹੈ। ਪਹਿਲੀ ਗੱਲ ਤਾਂ ਜੀ ਮੇਰੇ ਨਾਲ ਤਾਂ ਇੱਕ ਮਿੰਟ, ਇੱਕ ਮਿੰਟ, ਤੁਹਾਨੂੰ ਮੋਟੀ ਗੱਲ ਦੱਸਦਾ ਮੈਂ, ਇੱਕ ਮਿੰਟ, ਮੈਂ ਤੁਹਾਡੀ ਗੱਲ ਦਾ ਇੱਕ ਚੀਜ਼ ਜਵਾਬ ਦੇ ਦਿੰਦਾ। ਮੈਨੂੰ 3 ਸਾਲ ਹੋ ਗਏ ਇੱਥੇ, ਹਾਲਾਂਕਿ ਮੈਡਮ ਦਾ ਮੇਰੇ ਨਾਲ ਵਤੀਰਾ ਇਹਨਾਂ ਬੱਚਿਆਂ ਤੋਂ ਪੁੱਛ ਸਕਦੇ ਹੋ, ਇਹਨਾਂ ਸਟਾਫ ਤੋਂ ਪੁੱਛ ਸਕਦੇ ਹੋ, ਤੇ ਵੀ ਬਹੁਤ ਜ਼ਿਆਦਾ ਅਤੀ ਨਿੰਦਣਯੋਗ ਵਤੀਰਾ ਹੈ ਮੇਰੇ ਪ੍ਰਤੀ। ਬਿਲਕੁਲ ਨਹੀਂ, ਬਿਲਕੁਲ ਨਹੀਂ। ਅੱਜ ਦੇ ਧਰਨੇ 'ਚ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਪੂਰੇ ਹੀ ਨੁਕਸਾਨ ਹੈ, ਸਿਰਫ ਅੱਜ ਨਹੀਂ ਜੀ, ਇਹ ਨੁਕਸਾਨ ਕਈ ਸਾਲਾਂ ਤੋਂ, ਜਦੋਂ ਤੋਂ ਮੈਡਮ ਇੱਥੇ ਆਏ ਨੇ, ਅਪ੍ਰੈਲ 2014 ਤੋਂ ਆਏ ਨੇ। ਅਪ੍ਰੈਲ 2014 ਤੋਂ ਪਹਿਲਾਂ ਦਾ ਰਿਜ਼ਲਟ ਚੱਕ ਲਓ ਤੇ ਅੱਜ ਤੱਕ ਦੇ ਰਿਜ਼ਲਟ ਚੱਕ ਲਓ, ਅਪ੍ਰੈਲ 2014 ਤੋਂ ਬਾਅਦ ਦੇ। ਅਪ੍ਰੈਲ 2014 'ਚ 100% ਨਤੀਜਾ ਸੀ ਇਹਨਾਂ ਦੇ ਆਉਣ ਤੋਂ ਪਹਿਲਾਂ, ਉਹ ਨਤੀਜਾ ਘਟਦਾ ਘਟਦਾ 21% ਤੇ ਆ ਗਿਆ ਤੇ 0% ਤੇ ਕਦੋਂ ਆ ਜੇ ਕੋਈ ਨਹੀਂ ਕਿਹਾ ਜਾ ਸਕਦਾ। ਹਾਲ ਇਹੀ ਹੈ, ਜਿਆਦਾ ਆਹ ਸਟਾਫ ਸਾਰਾ ਇੱਥੋਂ ਕੱਢਿਆ ਜਾਵੇ। ਪ੍ਰਿੰਸੀਪਲ ਬਹੁਤ ਅੱਛੇ ਨੇ, ਪ੍ਰਿੰਸੀਪਲ ਇਹ ਸਕੂਲ ਨੂੰ ਸ਼ਾਇਦ ਜਿਵੇਂ ਪਹਿਲਾਂ ਜਿਸ ਤਰ੍ਹਾਂ ਦਾ 21% ਤੇ ਹੈ, 0% ਤੇ ਲਿਆਉਣ ਦੇ ਵਿੱਚ ਹੋਰ ਮਦਦ ਜਲਦੀ ਕਰ ਸਕਦੇ ਨੇ। ਇਹ ਜਿਹਦਾ ਇੱਕ ਹੱਲ ਹੈ, ਜਾਂ ਇਹ ਹੈ ਵੀ ਪ੍ਰਿੰਸੀਪਲ ਨੂੰ ਇੱਥੋਂ ਕੱਢਿਆ ਜਾਵੇ, ਬਾਕੀ ਸਟਾਫ ਹੈ ਜਿਹੜਾ ਇਸ ਨਤੀਜੇ ਨੂੰ ਜਿਵੇਂ ਪਹਿਲਾਂ ਦਾ ਸੀ ਉਵੇਂ ਜਿਵੇਂ ਤੱਕ ਲਿਜਾਣ ਦੀ ਕੋਸ਼ਿਸ਼ ਕਰੂਗਾ, ਦਿਲੋਂ ਕੋਸ਼ਿਸ਼ ਕਰੂਗਾ ਤੇ ਚਾਹੂਗਾ ਵੀ।
ਨਹੀਂ, ਸਾਡਾ ਕੋਈ ਕਲੇਸ਼ ਨਹੀਂ ਜੀ। ਸਾਡੇ ਸਾਰੇ ਸਟਾਫ ਆ, ਲੇਡੀਜ਼ ਖੜੀਆਂ, ਜੈਂਟਸ ਖੜੇ ਨੇ, ਪੀਅਨ ਵੀ ਸਾਡੇ ਖੜੇ ਨੇ ਸਰ। ਬੱਚਿਆਂ ਦੀਆਂ ਆਪਦੀਆਂ ਸਮੱਸਿਆ ਨਹੀਂ ਕੋਈ, ਉਹ ਤਾਂ ਸਾਡਾ ਮਤਲਬ ਦਿੱਤਾ ਬਈ ਹੈ ਜੀ DO madam ਨੂੰ, ਸਾਡੇ ਡਿਪਾਰਟਮੈਂਟ ਨੂੰ ਅਸੀਂ ਵੀ ਇਹਨਾਂ ਦਾ ਵਰਤਾਓ ਮਾੜਾ ਪਲੀਜ਼, ਜਾਂ ਤਾਂ ਸਾਨੂੰ ਪਾਸੇ ਕਰ ਦਿੱਤਾ ਜਾਵੇ ਜਾਂ ਇਹਨੂੰ ਕਰ ਦਿੱਤਾ ਜਾਵੇ। ਸਰ, ਐਂ ਆ ਵੀ ਫਿਰ ਜਦੋਂ ਮਾਹੌਲ ਇਹੋ ਜਿਹਾ ਹੋਵੇ ਫਿਰ ਤਾਂ ਪੜ੍ਹਾਈ ਤੇ ਅਸਰ ਤਾਂ ਥੋੜ੍ਹਾ ਮੋਟਾ ਪੈਂਦਾ ਹੀ ਸਰ।
ਇਸ ਸੰਬੰਧੀ ਜਦੋਂ ਵਿਦਿਆਰਥੀਆਂ ਨਾਲ ਗੱਲਬਾਤ ਕੀਤੀ ਤਾਂ ਅਧਿਆਪਕਾਂ ਦੀ ਪੋਲ ਉਜਾਗਰ ਹੋ ਗਈ, ਕਿਉਂਕਿ ਵਿਦਿਆਰਥੀਆਂ ਨੇ ਦੱਸਿਆ ਕਿ ਅਜਿਹਾ ਕਰਨ ਲਈ ਉਹਨਾਂ ਨੂੰ ਅਧਿਆਪਕਾਂ ਨੇ ਭੇਜਿਆ ਹੈ।
ਐਸੇ ਹੀ ਮਾਸਟਰਾਂ ਨੇ।
ਹੈ?
ਮਾਸਟਰ ਨੇ।
ਕਿਹੜੇ ਮਾਸਟਰ ਨੇ ਕਿਹਾ?
ਬੂਟੇ ਨੇ।
ਬੂਟੇ ਨੇ ਕੀ ਕਹਿੰਦਾ?
ਉਹ ਕਹਿੰਦੇ ਤੁਸੀਂ ਰੈਲੀ ਕੱਢੋ।
ਰੈਲੀ ਕਾਹਦੇ ਵਾਸਤੇ ਕੱਢੋ ਰੈਲੀ ਕਹਿੰਦਾ?
ਆ ਕਹਿੰਦੇ ਪ੍ਰਿੰਸੀਪਲ ਨੂੰ ਬਾਹਰ ਕੱਢਣਾ ਗਾ।
ਹੈ?
ਵੀ ਸਕੂਲ ਚੋਂ ਬਾਹਰ ਕੱਢਣਾ।
ਪ੍ਰਿੰਸੀਪਲ ਨੂੰ ਬਾਹਰ ਕੱਢਣਾ? ਕਾਹਤੋਂ ਕੱਢਣਾ ਕਹਿੰਦਾ?
ਹਾਂ, ਉਹ ਗਲਤ ਬੋਲਦੀ ਹੈ ਮਾਸਟਰਾਂ ਨੇ।
ਤੁਹਾਨੂੰ ਪ੍ਰਿੰਸੀਪਲ ਕੁਝ ਗਲਤ ਬੋਲੀ ਅੱਜ?
ਨਹੀਂ।
ਪਹਿਲਾਂ ਕਿਤੇ ਬੋਲੀ ਹੈਗੀ?
ਨਹੀਂ।
ਇਸ ਬਾਬਤ ਜਦੋਂ ਸਕੂਲ ਦੀ ਮੁੱਖ ਅਧਿਆਪਕਾ ਇਕਬਾਲ ਕੌਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਅਧਿਆਪਕਾਂ ਵੱਲੋਂ ਉਹਨਾਂ ਉੱਪਰ ਗਲਤ ਵਿਵਹਾਰ ਦੇ ਲਗਾਏ ਜਾ ਰਹੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ।
ਮੈਟਰ ਤਾਂ ਸਕੂਲ ਦਾ ਅਨੁਸ਼ਾਸਨ ਬਣਾਈ ਰੱਖਣ ਲਈ ਜੋ ਟੀਚਰਾਂ ਨੂੰ ਕਲਾਸ 'ਚ ਜਾਣ ਨੂੰ ਕਹਿਣਾ ਪੈਂਦਾ ਹੈ। ਮਤਲਬ ਲਗਾਤਾਰ ਸੋਸ਼ਲ ਮੀਡੀਆ ਤੇ ਲੱਗੇ ਰਹਿੰਦੇ ਆ ਟੀਚਰ, ਕਲਾਸਾਂ ਦੇ ਵਿੱਚ ਵੀ ਅਨੁਸ਼ਾਸਨ ਬਣਾਈ ਰੱਖਣ ਲਈ ਟੀਚਰਾਂ ਨੂੰ ਕਹਿਣਾ ਪੈਂਦਾ। ਤਾਂ ਅੱਜ ਟੀਚਰਾਂ ਨੇ ਇਸ ਕਿਸਮ ਦਾ ਮਤਲਬ ਬੱਚਿਆਂ ਨੂੰ ਮੋਟੀਵੇਟ ਕਰਕੇ ਇਸ ਢੰਗ ਨਾਲ ਮਾਰਨਿੰਗ ਅਸੈਂਬਲੀ ਤੋਂ ਹੰਗਾਮਾ ਖੜਾ ਕਰਾਤਾ।
ਉਧਰ ਮੌਕੇ ਦਾ ਜਾਇਜ਼ਾ ਲੈਣ ਲਈ ਪਹੁੰਚੇ ਜ਼ਿਲ੍ਹਾ ਸਿੱਖਿਆ ਅਫ਼ਸਰ ਰਾਜਵੰਤ ਕੌਰ ਨੇ ਕਿਹਾ ਕਿ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਦੇਖਦੇ ਹਾਂ ਹੁਣ ਜਿਵੇਂ ਵੀ ਹੋਇਆ। ਮੈਂ ਨਾਲ ਪ੍ਰਿੰਸੀਪਲ ਲੈ ਕੇ ਆਏ ਨੇ, ਇੱਕ ਨੂੰ ਪਹਿਲਾਂ ਹੀ ਭੇਜ ਚੁੱਕੀ ਸੀ ਕਿਉਂਕਿ ਮੈਂ ਹੈ ਨਹੀਂ ਸੀ ਨੇੜੇ, ਤੇ ਉਹ ਇਨਕੁਆਇਰੀ ਕਰਦੇ ਹਾਂ। ਪੜਤਾਲ ਕਰਨ ਤੋਂ ਬਾਅਦ ਜਿਹੜਾ ਵੀ ਕੋਈ, ਚਾਹੇ ਕੋਈ ਵੀ ਹੋਵੇ, ਉਹਦੇ 'ਚ ਜਿਹੜਾ ਡਿਫਾਲਟਰ ਹੋਇਆ ਉਹ 'ਤੇ ਜ਼ਰੂਰ ਐਕਸ਼ਨ ਲਿਆ ਜਾਊਗਾ। ਬਿਲਕੁਲ ਬੱਚਿਆਂ ਦੀ ਪੜ੍ਹਾਈ 'ਤੇ ਫਰਕ ਹੋ ਰਿਹਾ, ਮਤਲਬ ਅਸਰ ਤਾਂ ਬੱਚਿਆਂ 'ਤੇ ਹੀ ਪੈਂਦਾ ਨਾ ਬੇਸਿਕਲੀ। ਟੀਚਰਸ ਨੇ ਤਾਂ ਜਾਂ ਜਿਹੜਾ ਵੀ ਹੈਗਾ ਆਪਦਾ, ਉਹਨਾਂ ਨੇ ਤਾਂ ਆਪਦਾ ਕੰਮ ਕਰਕੇ ਪਾਸੇ ਹੋਣਾ। ਨਹੀਂ, ਬਿਲਕੁਲ ਠੀਕ ਨਹੀਂ, ਬੱਚਿਆਂ ਨੂੰ ਇਨਵੋਲਵ ਕਰਨਾ ਤਾਂ ਬਿਲਕੁਲ ਹੀ ਠੀਕ ਨਹੀਂ।